ਹਾਂਜੀ, ਸਵਾਗਤ ਆ ਬਾਈ ਜੀ ਆਪਣੇ YouTube channel ਤੇ Facebook page ਤੇ। ਅੱਜ ਬਾਈ ਜੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਆਪਾਂ ਕੈਨੇਡਾ ਬਾਰੇ, ਕੈਨੇਡਾ ਦੇ ਮੌਜੂਦਾ ਹਾਲਾਤਾਂ ਬਾਰੇ ਤੇ ਕੀ ਚੱਲ ਰਿਹਾ ਕੈਨੇਡਾ ਦੇ ਵਿੱਚ ਤੇ ਉਹਦੇ ਲਈ ਤੁਸੀਂ ਕੀ ਕਰ ਸਕਦੇ ਹੋ, ਉਹਦੇ ਬਾਰੇ ਵੀ ਗੱਲ ਦੱਸਦੇ ਹਾਂ ਨਾ। ਤੇ ਬਹੁਤ ਸਾਰੇ ਬਾਈ ਆ ਜਿਹੜੇ, ਬਹੁਤ ਸਾਰੇ ਜਿਹੜੇ ਪੇਰੈਂਟਸ ਆ, ਉਹਨਾਂ ਦਾ ਇੱਕ ਟੀਚਾ ਹੈਗਾ ਵੀ ਯਾਰ ਆਪਾਂ ਜਵਾਕ ਨੂੰ ਕੈਨੇਡਾ ਤੋਂ ਬਾਹਰ, ਮੰਨ ਲਾ ਪੰਜਾਬ ਤੋਂ ਬਾਹਰ ਕੱਢ ਦਈਏ ਨਾ। ਤੇ ਪੰਜਾਬ ਦੇ ਵਿੱਚ ਤਾਂ ਜੀ ਨਸ਼ਾ ਬਹੁਤ ਆ, punjab ਦੇ ਵਿੱਚ ਇੱਦਾਂ ਦਾ ਮਾਣਾ ਹੈ ਨਾ, ਨਿੰਦ ਕੇ punjab ਨੂੰ ਹੈ ਨਾ ਬਾਹਰ ਜਾਣ ਬਾਰੇ ਸੋਚਦੇ ਆ। ਪਰ ਆਪਾਂ ਬਾਈ ਜੀ ਕੈਨੇਡਾ ਬੈਠੇ ਹੈਗੇ ਆ ਨਾ, ਤੇ ਆਪਾਂ ਤੁਹਾਨੂੰ ਕੈਨੇਡਾ ਦੇ ਇਸ ਟਾਈਮ ਮੌਜੂਦਾ ਹਾਲਾਤਾਂ ਬਾਰੇ ਜਿਹੜੀ ਉਹ ਗੱਲਬਾਤ ਕਰਦੇ ਹੈਗੇ ਆ। ਜੇ ਕੈਨੇਡਾ ਦੀ ਬਾਈ ਜੀ ਗੱਲ ਕਰੀਏ ਅੱਜ ਦੇ ਟਾਈਮ ਦੇ ਵਿੱਚ, ਜੇ ਹੁਣ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਵਰਕ ਦੀ ਤੁਸੀਂ ਸੋਚਦੇ ਹੋਵੋਗੇ ਯਾਰ ਵੀ ਜਾ ਕੇ ਵਰਕ ਕਰ ਲਾਂਗੇ ਹੈ ਨਾ, ਤਾਂ ਵਰਕ ਦੀ ਬਾਈ ਜੀ ਬਹੁਤ ਵੱਡੇ ਪੱਧਰ 'ਤੇ ਕਮੀ ਹੈਗੀ ਇੱਥੇ ਕੈਨੇਡਾ ਦੇ ਵਿੱਚ, ਕਿਉਂਕਿ ਆਪਣੇ ਤੋਂ ਬਾਈ ਜੀ ਤੁਹਾਨੂੰ ਗੁੰਮਰਾਹ ਨਹੀਂ ਕੀਤਾ ਜਾਂਦਾ ਐਵੇਂ ਹੈ ਨਾ, ਤੁਹਾਡੇ ਨਾਲ ਗੱਪ ਮਾਰੀ ਜਾਈਏ ਵੀ ਆ ਜਾਓ ਯਾਰ ਕੈਨੇਡਾ ਇੱਥੇ ਤਾਂ, ਕਿਉਂਕਿ ਜ਼ਿਆਦਾਤਰ ਤੁਹਾਨੂੰ ਕੈਨੇਡਾ ਦੇ ਵਿੱਚ ਜਿਹੜੇ ਬੈਠੇ ਏਜੰਟਾਂ ਦੁਆਰਾ ਜਾਂ ਜਿਹੜੇ punjab 'ਚ ਬੈਠੇ ਏਜੰਟਾਂ ਦੁਆਰਾ ਇਹੀ ਸ਼ੋਅ ਕੀਤਾ ਜਾਂਦਾ ਵੀ ਤੁਸੀਂ ਬਸ ਕੈਨੇਡਾ ਜਾਓ ਅਤੇ ਦਰੱਖਤਾਂ ਨੂੰ ਲੱਗੇ ਆ ਡਾਲਰ ਅਤੇ ਤੁਸੀਂ ਤੋੜ ਤੋੜ ਕੇ ਬਸ ਸਿੱਟਣੇ ਸ਼ੁਰੂ ਕਰ ਦਿਓ ਘਰਦਿਆਂ ਨੂੰ, ਹੈ ਨਾ। ਅਤੇ ਬਾਈ ਜੀ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ। ਜੇ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਆ ਅਤੇ ਇਸ ਚੀਜ਼ ਨੂੰ ਬਾਈ ਜੀ ਸਮਝ ਕੇ, ਸੋਚ ਕੇ ਸਮਝ ਕੇ ਆਓ ਹੈ ਨਾ, ਵੀ ਉੱਥੇ ਕੰਮ ਹੈਗਾ, ਜੇ ਕੰਮ ਹੈਗਾ ਵੀ ਇਹ ਤੋਂ ਕਿਹੜੇ ਟਾਈਪ ਦਾ ਹੈਗਾ, ਜੇ ਕੰਮ ਮਿਲ ਰਿਹਾ ਆਪਾਂ ਨੂੰ ਤਾਂ ਆਪਾਂ ਉਹ ਕੰਮ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਹੈ ਨਾ। ਬਹੁਤ ਸਾਰੇ ਸਟੂਡੈਂਟ, ਬਹੁਤ ਸਾਰੇ ਮਾਂ ਪਿਓ ਬਸ ਜਿਵੇਂ ਕਹਿ ਦਈਏ ਵੀ ਆਈਲੈਟਸ ਕਰਾਓ, ਪਹਿਲਾਂ ਜਦੋਂ ਹਜੇ ਜਵਾਕ ਅੱਠਵੀਂ 'ਚ ਹੀ ਹੁੰਦਾ ਉਦੋਂ ਸੋਚਣਾ ਸ਼ੁਰੂ ਕਰ ਦਿੰਦੇ ਆ ਯਾਰ ਵੀ ਆਪਾਂ ਜਵਾਕ ਨੂੰ ਬਸ ਬਾਹਰ ਕੱਢਣਾ ਅਤੇ ਇਹ ਤਾਂ ਬਾਈ ਜੀ ਕੈਨੇਡਾ ਜਾਊਗਾ। ਆਈਲੈਟਸ ਇੱਕ ਸਿੰਬਲ ਬਣਾ ਲਿਆ, ਜਿਵੇਂ ਕਹਿ ਦਈਏ ਵੀ ਆਪਦਾ ਇੱਕ ਨਾ ਸਿੰਬਲ ਵੀ ਜੇ ਸਾਡਾ ਜਵਾਕ ਕੈਨੇਡਾ ਨਾ ਨਾ ਗਿਆ ਤਾਂ ਸਾਡੀ ਤਾਂ ਯਾਰ ਰਹਿਣੀ ਨਹੀਂ। ਪਰ ਬਾਈ ਜੀ ਮੌਜੂਦਾ ਹਾਲਾਤਾਂ ਨੂੰ ਸਮਝੋ, ਬਹੁਤ ਸਾਰੇ ਜਵਾਕ ਆ ਜਿਹੜੇ ਇੱਥੇ ਸੁਸਾਈਡ ਕਰੀ ਜਾਂਦੇ ਆ। ਪਿੱਛੇ ਜੇ ਦੋ ਦਿਨਾਂ ਦੇ ਵਿੱਚ ਵਿੱਚ, ਤਿੰਨ ਦਿਨਾਂ ਦੇ ਵਿੱਚ ਵਿੱਚ ਬਾਈ ਦੋ ਜਿਹੜੇ ਸਟੂਡੈਂਟ ਆ ਉਹ ਸੁਸਾਈਡ ਕਰ ਗਏ ਆ, ਕਿਉਂਕਿ ਕੰਮ ਮਿਲ ਨਹੀਂ ਰਿਹਾ, ਸੱਤ ਸੱਤ ਅੱਠ ਅੱਠ ਮਹੀਨੇ ਹੋ ਗਏ ਬਾਈ ਜੀ। ਅਤੇ ਕੈਨੇਡਾ ਇਸ ਟਾਈਮ ਇੱਕ ਜੂਆ ਬਣਿਆ ਹੋਇਆ ਵੀ ਜੇ ਤਾਂ ਚਾਲੀ ਤੀਹ ਲੱਖ, ਤੀਹ ਚਾਲੀ ਲੱਖ ਰੁਪਈਆ ਲਾ ਕੇ ਤੁਹਾਨੂੰ ਕੰਮ ਮਿਲ ਗਿਆ ਤਾਂ ਬਾਈ ਜੀ ਤੁਹਾਡੀ ਜ਼ਿੰਦਗੀ ਸਫਲ ਆ। ਅਤੇ ਜੇ ਬਾਈ ਜੀ ਕੰਮ ਤੁਹਾਡੀ ਕਿਸਮਤ ਮਾੜੀ ਹੋਈ, ਜਿਵੇਂ ਜੂਆ, ਜੂਏ ਦੇ ਵਿੱਚ ਵੀ ਕਿਸਮਤ ਚੱਲਦੀ ਆ ਨਾ, ਵੀ ਜਿੱਤ ਗਏ ਤਾਂ ਬਾਈ ਜੀ ਤੁਸੀਂ ਸਾਰਾ ਕੁਛ ਬਣਾ ਲਓਗੇ ਅਤੇ ਜੇ ਹਾਰ ਗਏ ਤਾਂ ਬਾਈ ਜੀ ਕੁਛ ਵੀ ਨਹੀਂ ਬਣਨਾ, ਹੈ ਨਾ, ਉਹ ਗੱਲ ਜੀ ਬਣ ਜਾਂਦੀ ਆ। ਸੋ ਮੇਰੇ ਵੀਰ ਜਿਹਨੇ ਆਉਣਾ ਹੈਗਾ ਤਾਂ ਬਾਈ ਮਾਹੌਲ ਨੂੰ, ਸਿਸਟਮ ਨੂੰ ਸਮਝ ਕੇ ਜ਼ਰੂਰ ਆਓ, ਤਾਂ ਜੋ ਜਿਹੜਾ ਤੁਹਾਨੂੰ ਇੱਥੇ ਆ ਕੇ ਉਹ ਨਿਰਾਸ਼ ਨਾ ਹੋਣਾ ਪਵੇ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਵੀ ਜਿੰਨਾ ਕੁ ਟਾਈਮ ਵੋਟਾਂ ਹੈਗੀਆਂ, ਵੋਟਾਂ ਪੈ ਨਹੀਂ ਜਾਂਦੀਆਂ, ਉਹਨਾਂ ਟਾਈਮ ਬਾਈ ਜੀ ਅਵੋਇਡ ਕਰ ਦਿਓ, ਕਿਉਂਕਿ ਸਰਕਾਰ ਨੇ ਇੱਥੋਂ ਦੇ ਜਿਹੜੇ ਸਟੂਡੈਂਟ ਆ ਉਹ ਇੰਨੇ ਕੁ ਦੁਖੀ ਕੀਤੇ ਹੋਏ ਆ ਵੀ ਪਹਿਲੀ ਗੱਲ ਤਾਂ ਪੀ ਆਰ ਵੱਲੋਂ ਸਾਰੇ ਪਾਸਿਆਂ ਤੋਂ ਜਵਾਬ ਦੇਈ ਜਾਂਦੇ। ਚਲੋ ਪੀ ਆਰ ਤਾਂ ਬਾਅਦ ਦੀਆਂ ਗੱਲਾਂ ਰਹਿ ਗਈਆਂ, ਹੈ ਨਾ, ਕਿਉਂਕਿ ਸਰਕਾਰ ਨੂੰ, ਲੋਕਾਂ ਨੂੰ ਇੱਥੋਂ ਦੇ ਨੂੰ ਇੱਦਾਂ ਲੱਗਦਾ ਹੈਗਾ ਵੀ ਜਿਹੜਾ ਸਾਰਾ ਸਿਸਟਮ ਜਿਹੜਾ ਖਰਾਬ ਉਹ ਇੰਟਰਨੈਸ਼ਨਲ ਬੰਦਿਆਂ ਕਰਕੇ ਹੋਇਆ ਹੈਗਾ। ਅਤੇ ਇਹਨਾਂ ਨੂੰ ਐਂ ਲੱਗਦਾ ਹੈਗਾ ਯਾਰ ਵੀ ਜੋ ਕੈਨੇਡਾ ਦੇ ਹਾਲਾਤ ਹੋਏ, ਇੰਟਰਨੈਸ਼ਨਲ ਜਿਹੜੇ ਸਟੂਡੈਂਟ ਆਏ ਉਹਨਾਂ ਕਾਰਨ ਹੋਇਆ। ਅਤੇ ਸਰਕਾਰ ਬਾਈ ਜੀ ਕਿਉਂਕਿ ਵੋਟਾਂ ਲੈਣੀਆਂ ਸਟੂਡੈਂਟਾਂ ਦੀਆਂ, ਕਿਹੜਾ ਵੋਟਾਂ ਬਣੀਆਂ ਹੁੰਦੀਆਂ, ਅਤੇ ਸਰਕਾਰ ਇਸ ਟਾਈਮ ਬਾਈ ਜੀ ਉਹਨਾਂ ਲੋਕਾਂ ਨੂੰ ਖੁਸ਼ ਕਰਨ 'ਤੇ ਲੱਗੀ ਹੋਈ ਆ। ਸਟੂਡੈਂਟਾਂ ਦੇ ਖਿਲਾਫ ਇੱਕ ਤੋਂ ਇੱਕ ਤੋਂ ਇੱਕ ਜਿਹੜਾ ਡੇਲੀ ਉਹ ਜਿਹੜੇ ਗਲਤ ਫੈਸਲੇ ਲਏ ਜਾ ਰਹੇ ਆ, ਸਟੂਡੈਂਟਾਂ ਨੂੰ ਪਰੇਸ਼ਾਨ, ਮੈਂਟਲ ਪਰੇਸ਼ਾਨ ਕੀਤਾ ਜਾ ਰਿਹਾ। ਸਟੂਡੈਂਟ ਵਿਚਾਰੇ ਪੀ ਆਰ ਦੇ ਲਈ ਕਿਸੇ ਉਹੋ ਜਿਹੀ ਪ੍ਰੋਵਿੰਸ 'ਚ ਜਾਂਦੇ ਆ ਜਿੱਥੇ ਜ਼ਿੰਦਗੀ ਜਿਹੜੀ ਦੁਬਾਰਾ ਦੁਬਾਰਾ ਲਾਈਫ ਆ ਜਿਹੜੀ ਉਹ ਸ਼ੁਰੂ ਕਰਨੀ ਪੈਂਦੀ ਆ, ਅਤੇ ਜਦੋਂ ਬਾਈ ਉੱਥੇ ਨੌ ਕੁ ਮਹੀਨੇ ਕੰਮ ਕਰਦੇ ਆ, ਕਿਉਂਕਿ ਸਾਲ ਪੀ ਆਰ ਦੀ ਫਾਈਲ ਲਾਉਣ ਲਈ ਸਾਲ ਦਾ ਵਰਕ ਪਰਮਿਟ ਹੋਣਾ ਜ਼ਰੂਰੀ, ਸਾਲ ਕੰਮ ਕੀਤਾ ਹੋਣਾ ਜ਼ਰੂਰੀ ਹੁੰਦਾ, ਪਰ ਜਦੋਂ ਦਸ ਗਿਆਰਾਂ ਕੁ ਮਹੀਨੇ ਲਾਉਂਦਾ ਤਾਂ ਉਦੋਂ ਕਹਿੰਦੇ ਆ ਬਾਈ ਜੀ ਇਹ ਤਾਂ ਨੌਕ ਕੋਡ ਹੀ ਬੰਦ ਹੋ ਗਿਆ, ਇਸ ਇਹਦੇ ਵਿੱਚ ਤਾਂ ਪੀ ਆਰ ਹੀ ਹੈ ਨਹੀਂ। ਅਤੇ ਜਵਾਕ ਦੇ ਬਾਈ ਜੀ ਉਹੀ ਜਾਣਦਾ ਜਿਹੜੇ ਜਿਹੜੇ ਨੇ ਦਸ ਗਿਆਰਾਂ ਮਹੀਨੇ ਆਪਦੇ ਗਾਲੇ ਹੁੰਦੇ ਆ, ਆਪਦਾ ਕੰਮ ਧੰਦਾ ਛੱਡ ਕੇ ਮੂਵ ਹੁੰਦੇ ਹੁੰਦੇ ਆ। ਅਤੇ ਸੋ ਬਾਈ ਜੀ ਕੇਰਾਂ ਇੱਕ ਵਾਰੀ ਅਵੋਇਡ ਕਰ ਦਿਓ ਜਿੰਨਾ ਕੁ ਟਾਈਮ ਵੋਟਾਂ ਹੈਗੀਆਂ, ਇਹ ਤੋਂ ਬਾਅਦ ਆਪਾਂ ਤੁਹਾਡੇ ਨਾਲ ਜਿਹੜੀ ਇਹ ਸਿਚੁਏਸ਼ਨ ਆ ਉਹ ਕਲੀਅਰ ਜ਼ਰੂਰ ਕਰ ਦਾਂਗੇ। ਬਾਕੀ ਬਾਈ ਜੀ ਕਰਨੀ ਹਰੇਕ ਨੇ ਆਪਦੀ ਮਰਜ਼ੀ ਹੁੰਦੀ ਆ, ਅਤੇ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਤੁਹਾਨੂੰ ਗਾਈਡ ਕਰ ਕੀਤਾ ਜਾਵੇ ਤਾਂ ਜੋ ਤੁਹਾਡੀ ਜ਼ਿੰਦਗੀ, ਤੁਹਾਡੇ ਮਾਪਿਆਂ ਨਾਲ ਦੀ ਜਿਹੜੀ ਜ਼ਿੰਦਗੀ ਉਹ ਬਚ ਸਕੇ। ਬਹੁਤ ਬਹੁਤ ਧੰਨਵਾਦ ਜੀ।